ਚੇਅਰਮੈਨ ਸਹਿਜਪਾਲ ਸਿੰਘ ਲਾਡਾ ਨੇ ਪਟਿਆਲਾ ਲੋਕ ਸਭਾ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਵਿੱਚ ਹਲਕਾ ਘਨੌਰ ਦੇ ਸ਼ੰਭੂ ਬਲਾਕ ਅਧੀਨ ਪੈਂਦੇ ਪਿੰਡਾਂ ਦਾ ਜਾਇਜ਼ਾ ਲਿਆ ਅਤੇ ਉੱਥੇ ਜਦੋਂ ਉਹ ਪਿੰਡਾਂ ਦੇ ਵਿੱਚ ਪਹੁੰਚੇ ਤਾਂ ਉਹਨਾਂ ਦਾ ਭਰਵਾਂ ਸਵਾਗਤ ਹੋਇਆ। ਜਦੋਂ ਪਿੰਡ ਰਾਜਗੜ੍ਹ ਪਹੁੰਚੇ ਤਾਂ ਉਹਨਾਂ ਨੇ ਸਾਡੇ ਚੈਨਲ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ। ਉਸ ਦੌਰਾਨ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਚੇਅਰਮੈਨ ਸਹਿਜਪਾਲ ਸਿੰਘ ਲਾਡਾ ਦੇ ਜ਼ੁਬਾਨੀ।
ਇਹਦੇ ਚ ਪਹਿਲਾਂ ਤੇ ਮੈਂ ਸਾਰੇ ਜਿੰਨੇ ਵੋਟਰ ਨੇ ਆਪਣੇ ਲੋਕ ਸਭਾ ਦੀ ਆਪਾਂ ਚੋਣ ਲੜਨ ਜਾ ਰਹੇ ਹਾਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਵੱਧ ਚੜ੍ਹ ਕੇ ਹੌਸਲੇ ਦੇ ਨਾਲ। ਅਸੀਂ ਸੋਚ ਵੇਖ ਰਹੇ ਸੀ, ਮੈਂ ਐਮਐਲਏ ਸਾਹਿਬ ਨਾਲ ਵੀ ਗੱਲ ਹੋਈ ਕਿ ਪਹਿਲੀ ਵਾਰ ਹੈ ਪੱਚੀ ਸਾਲਾਂ ਦੇ ਵਿੱਚ ਕਿ ਜਿਹੜਾ ਇਹ ਵਾਲਾ ਇਲੈਕਸ਼ਨ ਹੈ ਅਸੀਂ ਇਹ ਵਿਧਾਨ ਸਭਾ ਵਾਂਗੂ ਲੜਨ ਜਾ ਰਹੇ ਹਾਂ। ਨਹੀਂ ਤੇ ਕੱਲ੍ਹ ਪਹਿਲਾਂ, ਅੱਜ ਤੋਂ ਪਹਿਲਾਂ ਪੁਰਾਣੇ ਟਾਈਮਾਂ 'ਚ ਕਦੀ ਐ ਨਹੀਂ ਹੋਇਆ ਕਿ ਆਪਾਂ ਇੰਨੀ ਭਾਰੀ ਮਾਤਰਾ ਦੇ ਲੋਕ ਨਿਕਲ ਕੇ ਆਏ ਹੋਣ। ਸ਼ੰਭੂ ਜਾ ਕੇ ਆਏ ਹਾਂ, ਪੰਜਾਹ ਪਰਸੈਂਟ ਪੋਲਿੰਗ ਸ਼ੰਭੂ ਹੋ ਗਈ, ਰਾਜਗੜ੍ਹ ਆਏ ਹਾਂ, ਰਾਜਗੜ੍ਹ ਪੰਜਾਹ ਪਰਸੈਂਟ ਹੋ ਗਈ। ਸਾਰੇ ਮਤਲਬ ਉਤਸ਼ਾਹ ਮੇਲੇ ਵਾਲਾ ਕੰਮ ਹੋਇਆ ਪਿਆ, ਬਹੁਤ ਜ਼ਿਆਦਾ ਉਤਸ਼ਾਹ ਹੈ ਲੋਕਾਂ 'ਚ।
ਤੇ ਤੁਹਾਨੂੰ ਕੀ ਲੱਗ ਰਿਹਾ ਇੱਥੇ ਵੀ ਆਪਣੀ ਪਾਰਟੀ ਦੇ ਤੌਰ ਤੇ ਤੁਸੀਂ ਕੀ ਦੇਖਦੇ?
ਹਾਂਜੀ ਹਾਂ, ਇੱਕ ਤਰਫਾ ਮੁਕਾਬਲਾ ਹੋਇਆ ਪਿਆ ਜੀ ਸਾਰੇ ਪਿੰਡਾਂ 'ਚ। ਤਕਰੀਬਨ ਮੈਂ ਘੱਟੋ ਘੱਟ ਤੀਹ ਪੈਂਤੀ ਪਿੰਡਾਂ ਦੇ ਵਿੱਚ ਜਾ ਕੇ ਆਇਆ। ਐਮਐਲਏ ਸਾਹਿਬ ਪਰਲੀ ਬੈਲਟ 'ਤੇ ਲੱਗੇ ਹੋਏ ਨੇ, ਮੈਂ ਸ਼ੰਭੂ ਬੈਲਟ 'ਤੇ ਲੱਗਿਆ ਹੋਇਆ। ਤਕਰੀਬਨ ਵੇਖਣ 'ਚ ਹੀ ਪਤਾ ਲੱਗ ਜਾਂਦਾ ਕਿ ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਹੈ। ਸਰਕਾਰ ਦੀਆਂ ਗਤੀਵਿਧੀਆਂ ਨੀਤੀਆਂ ਤੋਂ ਲੋਕ ਖੁਸ਼ ਨੇ। ਸੀਐਮ ਸਾਹਿਬ ਦੀ ਜਿਹੜੀ ਭਗਵੰਤ ਮਾਨ ਦੀ ਜਿਹੜੀ ਨੀਤੀਆਂ ਨੇ ਉਹਨਾਂ ਤੋਂ ਲੋਕ ਖੁਸ਼ ਨੇ। ਤਾਂ ਹੀ ਇੰਨੀ ਗਰਮੀ ਦੇ ਵਿੱਚ ਦੇਖ ਰਹੇ ਹਾਂ ਆਪਾਂ ਸਾਰੇ, ਤੁਸੀਂ ਆਪ ਹੀ ਦੇਖ ਰਹੇ ਹੋ ਸਵੇਰ ਦੇ ਮੀਡੀਆ ਵਾਲੇ ਵੀ ਨਾਲ ਸੀਗੇ ਸਾਰੇ, ਕਿ ਕਿੰਨਾ ਭਾਰੀ ਉਤਸ਼ਾਹ ਹੈ ਲੋਕਾਂ ਦੇ ਵਿੱਚ। ਬਹੁਤ ਜ਼ਿਆਦਾ ਮੈਨੂੰ ਲੱਗਦਾ ਕਿ ਬੜੇ ਵੱਡੇ ਮਾਰਜਨ ਜਿੱਤਾਂਗੇ।
ਜੀ ਬਲਬੀਰ ਸੀ, ਡਾਕਟਰ ਬਲਬੀਰ ਜੀ ਅਗਰ ਲੋਕ ਸਭਾ ਮੈਂਬਰ ਚੁਣੇ ਜਾਂਦੇ ਨੇ ਤੇ ਤੁਹਾਡੇ ਵੱਲੋਂ ਜਿਹੜੇ ਉਹਨਾਂ ਵੱਲੋਂ ਵਾਅਦੇ ਕੀਤੇ ਹੋਏ ਨੇ, ਉਹਨਾਂ ਨੂੰ ਤੁਸੀਂ ਕਿਸ ਕਦਰ ਪੂਰਾ ਕਰਾਓਗੇ ਜੀ?
ਬਿਲਕੁਲ ਜੀ, ਵੇਖੋ ਸਾਡੇ ਜਿਹੜੇ ਐਮਐਲਏ ਸਾਹਿਬ ਨੇ ਸਰਦਾਰ ਗੁਰ- ਗੁਰਲਾਲ ਘਨੌਰ ਜੀ, ਉਹ ਇੰਨੇ ਮਿਹਨਤੀ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਕਬੱਡੀ ਦੇ ਵਿੱਚ ਰਹੇ ਨੇ, ਉਹਨਾਂ ਨੂੰ ਕੋਈ ਗਰਮੀ ਦਾ ਨਹੀਂ, ਕੋਈ ਮੀਂਹ ਦਾ, ਤੂਫਾਨ ਦਾ, ਹਨੇਰੀ ਦਾ, ਸਾਰਾ ਦਿਨ ਪੂਰਾ ਸਵੇਰ ਤੋਂ ਸ਼ੁਰੂ ਹੁੰਦੇ ਨੇ ਛੇ ਵਜੇ ਤੋਂ ਲੈ ਕੇ ਰਾਤ ਨੂੰ ਗਿਆਰਾਂ ਬਾਰਾਂ ਵਜੇ ਤੱਕ ਕੰਪੇਨ, ਇੱਕ ਇੱਕ ਵਜੇ ਤੱਕ ਕੰਪੇਨ ਕੀਤੀ ਹੈ। ਤੇ ਅਸੀਂ ਜਿਹੜੀ ਤੁਸੀਂ ਡਾਕਟਰ ਬਲਬੀਰ ਜੀ ਦੀ ਗੱਲ ਕਹੀ, ਉਹ ਵੀ ਥੱਲੋਂ ਗਰਾਊਂਡ ਲੈਵਲ ਤੋਂ ਆਏ ਹੋਏ ਨੇ, ਉਹ ਵੀ ਕੋਈ ਇਹ ਨਹੀਂ ਹੈ ਪੈਰਾਸ਼ੂਟ ਰਾਹੀਂ ਉੱਪਰੋਂ ਆਏ ਹੋਏ ਨੇ। ਸੋ ਸਾਰੇ ਜਿਹੜੇ ਸਰਕਾਰ ਦੀਆਂ ਜੋ ਵੀ ਪਾਲਿਸੀਆਂ ਉਹ ਸਾਰੀਆਂ ਉਹਨਾਂ ਨੇ ਵੀ ਲੈ ਕੇ ਜੋ ਜੋ ਸਾਨੂੰ ਅੱਗੇ ਮਿਲਣਗੀਆਂ, ਸਾਨੂੰ ਪੂਰਾ ਆਸ ਹੈ ਕਿ ਡਾਕਟਰ ਸਾਹਿਬ ਸਾਡੇ ਨਾਲ, ਸਾਡੇ ਐਮਐਲਏ ਸਾਹਿਬ ਸਾਡੇ ਨਾਲ, ਸੀਐਮ ਸਾਹਿਬ ਦੇ ਜੋ ਜੋ ਕੰਮ ਹੋਣਗੇ ਥੱਲੇ ਜਨਤਾ ਤੱਕ ਅਸੀਂ ਪਹੁੰਚਾਵਾਂਗੇ। ਜੋ ਜੋ ਡਾਕਟਰ ਸਾਹਿਬ ਤੋਂ ਸਾਨੂੰ ਆਸਾਂ ਨੇ ਸਾਰੀਆਂ ਪੂਰਨ ਸਾਨੂੰ ਆਸਾਂ ਪੂਰੀਆਂ ਹੋਣਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਰਾਜਗੜ੍ਹ 'ਚ ਇਸ ਟਾਈਮ ਕੋਈ ਚਾਲੀ ਪੰਜਾਹ ਪਰਸੈਂਟ ਦੇ ਲਗਭਗ ਵੋਟਾਂ ਪੈ ਚੁੱਕੀਆਂ ਨੇ ਜੀ। ਬਾਕੀ ਤਕਰੀਬਨ ਛੇ ਸੱਤ ਵਜੇ ਤੱਕ ਸਾਨੂੰ ਉਮੀਦ ਹੈ ਵੀ ਸੱਤਰ ਅੱਸੀ ਨੱਬੇ ਪਰਸੈਂਟ ਦੇ ਤ- ਲਗਭਗ VOTING ਹੋਏਗੀ। ਬਹੁਤ ਸ਼ਾਂਤਮਈ ਵੋਟਾਂ ਪੈ ਰਹੀਆਂ ਨੇ। ਸਾਡੇ ਸਹਿਯੋਗ ਦੇਣ ਦੇ ਵਿੱਚ ਭੁੱਲਾ ਰਾਮ ਜੀ, ਪ੍ਰਗਟ ਸਿੰਘ ਦੀ ਟੀਮ ਸਾਰੀ ਪੂਰਾ ਸਹਿਯੋਗ ਦੇ ਰਹੀ ਹੈ। ਸਵੇਰੇ ਛੇ ਵਜੇ ਦੇ ਲੱਗੇ ਹੋਏ ਨੇ। ਜਿੰਨਾ ਵੀ ਹੋ ਸਕਦਾ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਣੇ ਪਿੰਡ ਤੋਂ ਗੁਰਲਾਲ ਜੀ ਦੀ ਝੋਲੀ 'ਚ ਪਾਵਾਂਗੇ। ਪੂਰੇ ਘਨੌਰ ਬੈਲਟ ਦੀ ਹੀ ਇੱਕੋ ਸੋਚ ਹੈ ਵੀ ਆਪਾਂ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾਈਏ, ਡਾਕਟਰ ਬਲਬੀਰ ਜੀ ਨੂੰ ਕਾਮਯਾਬ ਬਣਾਈਏ, ਸੰਸਦ 'ਚ ਭੇਜੀਏ। ਤੇ ਗਿਫਟ ਦੇ ਤੌਰ ਤੇ ਸਾਨੂੰ ਲੱਗਦਾ ਹੈ ਵੀ ਮਾਨ ਸਰਕਾਰ ਸਾਡੇ ਐਮਐਲਏ ਗੁਰਲਾਲ ਘਨੌਰ ਜੀ ਨੂੰ ਮੰਤਰੀ ਦਾ ਪਦ ਜ਼ਰੂਰ ਦੇਗੀ।
ਅਸੀਂ ਸਵੇਰ ਦਾ ਛੇ ਵਜੇ ਦੇ ਇੱਥੇ ਬੂਥ ਤੇ ਆਏ ਹੋਏ ਹਾਂ। ਸੱਤ ਵਜੇ ਇੱਥੇ VOTING start ਹੋ ਗਈ ਹੈ। ਇਸ ਦੇ ਵਿਸਤਾਰ ਤੇ ਅਸੀਂ ਲੋਕਾਂ ਦਾ, ਜਿਵੇਂ ਐਮਐਲਏ ਸਾਹਿਬ ਗੁਰਲਾਲ ਜੀ ਨੇ ਬਹੁਤ ਪਿੰਡਾਂ 'ਚ ਕੰਮ ਕਰਾਏ ਹੋਏ ਨੇ, ਸਾਡੇ ਪਿੰਡ 'ਚ ਬਹੁਤ ਕੰਮ ਕਰਾਇਆ। ਇਸੇ ਲਈ ਆਮ ਪਾਰਟੀ ਨੂੰ ਸਾਡੇ ਪਿੰਡੋਂ ਸਭ ਤੋਂ ਵੱਧ ਵੋਟ ਪਏਗੀ। ਗੁਰਲਾਲ ਐਮਐਲਏ ਸਾਹਿਬ ਦੀ ਝੋਲੀ 'ਚ ਪਾਵਾਂਗੇ ਤੇ ਆਪਣਾ ਡਾਕਟਰ ਬਲਬੀਰ ਸਿੰਘ ਨੂੰ ਸੰਸਦ ਮੈਂਬਰ ਬਣਾਵਾਂਗੇ। ਇਸੇ ਲਈ ਸਾਡੇ ਪਿੰਡ ਵਾਸੀਆਂ ਨੇ ਕਿਹਾ ਵੀ ਆਮ ਪਾਰਟੀ ਨੂੰ ਸਭ ਤੋਂ ਵੱਧ ਵੋਟਾਂ ਪਾਓ ਤੇ ਪਿੰਡ ਦੇ ਕੰਮ ਕਰਾਓ। ਅਸੀਂ ਗੁਰਲਾਲ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਨਾਲ ਰਲਾਇਆ।
ਹੁਣ ਤੱਕ ਕਿੰਨੀ ਵੋਟ ਜਿਹੜੀ ਪੋਲ ਹੋ ਚੁੱਕੀ ਹੈ ਆਪਣੀ ਇੱਥੇ?
ਸਾਡੇ ਪਿੰਡ ਵਿੱਚ ਹੁਣ ਤੱਕ ਪੰਜਾਹ ਪਰਸੈਂਟ ਵੋਟ ਪੋਲਿੰਗ ਹੋ ਚੁੱਕੀ ਹੈ। ਵੋਟ ਬਹੁਤ ਵਧੀਆ ਤਰੀਕੇ ਨਾਲ ਪੋਲ ਹੋ ਰਹੀ ਹੈ, ਕੋਈ ਗਲਤ ਅ, ਉਹ ਨਹੀਂ ਚੱਲ ਰਿਹਾ VOTING ਦਾ। ਵੋਟ ਸਭ ਸਾਂਝੇ ਪਾ ਰਹੇ ਨੇ, ਇਸ ਲਈ ਆਮ ਪਾਰਟੀ ਨੂੰ ਸਭ ਨਾਲੋਂ ਵੱਧ ਵੋਟ ਪੈ ਰਹੀ ਹੈ।